ਅਕਾਲੀ ਦਲ ਦੇ ਸੀਨੀਅਰ ਲੀਡਰ Sikandar Singh Malooka ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਕਾਲੀ ਦਲ ਦੀ ਮੀਟਿੰਗ ਹੋਈ ਹੈ, ਮੀਟਿੰਗ 'ਚ ਕੀ ਚਰਚਾ ਹੋਈ? ਮਲੂਕਾ ਸਾਹਿਬ, ਮੀਟਿੰਗ ਦੇ ਅੰਦਰ ਅਹਿਮ ਮੁੱਦੇ ਕੀ ਸੀ,
ਵੇਖੋ, ਮੇਨ ਮੁੱਦਾ ਤਾਂ ਇਲੈਕਸ਼ਨ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ, ਉਹ ਪਹਿਲੀ ਮੀਟਿੰਗ ਹੋਈ ਹੈ ਕੋਰ ਕਮੇਟੀ ਦੀ। ਮੇਨ ਮੁੱਦਾ ਤਾਂ ਇਲੈਕਸ਼ਨ ਦੇ ਵਿੱਚ ਜਿਹੜੀ ਹਾਰ ਹੋਈ ਉਹ ਕਿਉਂ ਹੋਈ ਹੈ, ਕਿ ਕਿੱਥੇ ਕੋਈ ਕਮੀਆਂ ਰਹੀਆਂ ਸਾਥੋਂ, ਕਿੱਥੇ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਕੋਈ ਕਮੀ ਰਹੀ ਹੈ। ਇੰਨੀ ਵੱਡੀ ਡਿਵੈਲਪਮੈਂਟ ਕਰਨ ਦੇ ਬਾਵਜੂਦ ਜੇ ਪਾਰਟੀ ਹਾਰੀ ਹੈ ਤੇ ਕਿੱਥੇ ਕੋਈ ਕਮੀਆਂ ਰਹੀਆਂ ਨੇ, ਉਹਦੇ ਤੇ ਚਾਰ ਘੰਟੇ ਵਿਚਾਰਾਂ ਕੀਤੀਆਂ ਨੇ।
ਕੀ ਕਮੀ ਕੀ ਰਹੀ ਹੈ,
ਨਹੀਂ, ਹਰ ਗੱਲ ਡੂੰਘਾਈ ਨਾਲ ਵਿਚਾਰ ਕੀਤੀ ਹੈ ਸਾਰੀਆਂ ਗੱਲਾਂ ਤੇ ਬੜੀ
ਕੀ ਕੀ ਸਰ ਕੀ ਲੱਗਿਆ, ਇੰਪੋਰਟੈਂਟ ਗੱਲਾਂ ਕਿਹੜੀਆਂ ਲੱਗੀਆਂ, ਕਿਹੜੀਆਂ ਗੱਲਾਂ ਕਰਕੇ ਅਕਾਲੀ ਦਲ ਹਾਰਿਆਗਾ?
ਨਹੀਂ, ਕਾਫੀ ਗੱਲਾਂ ਨੇ, ਹਲੇ ਹਲੇ ਪੂਰਾ ਫਾਈਨਲ ਨਹੀਂ ਹੋਇਆ, ਕਾਫੀ ਕੰਮ ਅਸੀਂ ਵਿਚਾਰਿਆ, ਹਲੇ ਵੀ ਦੋ ਤਿੰਨ ਕਮੇਟੀਆਂ ਬਣਾਈਆਂ ਜਾਣਗੀਆਂ ਇਸ ਮਸਲੇ ਦੇ ਉੱਤੇ। ਉਹ ਫਿਰ
ਨਹੀਂ ਸਰ, ਮੁੱਢਲੇ ਸੰਕੇਤ ਤਾਂ ਮਿਲੇ ਹੋਣਗੇ ਨਾ ਕਿ ਮੁੱਢਲੇ ਸੰਕੇਤ ਕੀ ਸੀ? ਜਿਵੇਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡੇ ਲੀਡਰਾਂ 'ਚ ਪ੍ਰੋਬਲਮ ਆ,
ਨਹੀਂ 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 ਮੇਰਾ ਮੇਰਾ ਮਤਲਬ ਇਹ ਆਇਆ ਕਿ ਜਿਵੇਂ ਸਾਡੇ ਤੇ ਜਿਹੜੇ ਵਿਰੋਧੀਆਂ ਨੇ, ਕਾਂਗਰਸ ਨੇ ਵੀ ਸਾਡੇ ਤੇ ਹੱਲਾ ਬੋਲਿਆ, ਆਪ ਵਾਲਿਆਂ ਨੇ ਵੀ ਸਾਡੇ ਤੇ ਹੱਲਾ ਬੋਲਿਆ, ਦੱਬ ਕੇ ਉਹਨਾਂ ਨੇ ਝੂਠ ਬੋਲੇ ਗਏ ਜਿੰਨੇ ਬੋਲੇ ਸੀ। ਅਸੀਂ ਉਹਨਾਂ ਝੂਠਾਂ ਦਾ ਮੈਂ ਸਮਝ ਲਓ ਜਵਾਬ ਨਹੀਂ ਦੇ ਸਕੇ ਦੱਬ ਕੇ ਜਿੰਨਾ ਸਾਨੂੰ ਦੇਣਾ ਚਾਹੀਦਾ ਸੀ, ਕਿਉਂਕਿ ਸਰਕਾਰ ਦੀ ਦਸ ਸਾਲਾਂ ਦੀ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ, ਉਹ ਵੀ ਹੁੰਦੀ ਹੈ। ਬਾਕੀ ਜਿੰਨੇ ਜ਼ੋਰ ਨਾਲ ਉਹਨਾਂ ਨੇ ਹਮਲੇ ਸਾਡੇ ਤੇ ਕੀਤੇ, ਜਿਵੇਂ ਹੁਣ ਉਹਨਾਂ ਨੇ ਨੌਕਰੀਆਂ ਦਾ ਝੂਠ ਬੋਲਿਆ, ਜਿਹੜਾ ਆਪਾਂ ਤੁਹਾਨੂੰ ਵੀ ਪਤਾ ਸਾਨੂੰ ਵੀ ਪਤਾ ਕਿ ਦੇ ਨਹੀਂ ਸਕਣਗੇ। ਅਸੀਂ ਨਹੀਂ ਸੀ ਕਹਿ ਸਕਦੇ ਕਿ ਅਸੀਂ ਵੀ ਨੌਕਰੀਆਂ ਦੇਵਾਂਗੇ। ਉਹ
ਪਰ ਤੁਸੀਂ ਵੀ ਤਾਂ ਕਿਹਾ ਸੀ ਟੋਰਾਂਟੋ 'ਚ ਜ਼ਮੀਨ ਦੇ ਦਾਂਗੇ, ਅਮਰੀਕਾ 'ਚ ਜ਼ਮੀਨਾਂ ਮਿਲਣਗੀਆਂ, ਵਾਅਦੇ ਤਾਂ ਸਾਰੇ ਹੀ ਕਰਦੇ ਨੇ।
ਨਹੀਂ, ਅਸੀਂ ਕਿਸੇ ਵੇਖੋ, ਅਸੀਂ ਕਦੇ ਵੀ ਟੋਰਾਂਟੋ ਨਾਲ ਅਮਰੀਕਾ 'ਚ ਜ਼ਮੀਨਾਂ ਦਾ ਵਾਅਦਾ ਨਹੀਂ ਕੀਤਾ। ਜੇ ਕੋਈ ਨਹੀਂ ਨਹੀਂ, ਇਹ ਕਿਤੇ ਵੀ ਨਹੀਂ ਹੈਗਾ।
ਮੈਨੀਫੈਸਟੋ ਸੀ ਮਲੂਕਾ ਸਾਹਿਬ।
ਮੈਨੂੰ ਮੈਨੀਫੈਸਟੋ ਵਿਖਾ ਦਿਓ, ਕਿਸੇ ਮੈਨੀਫੈਸਟੋ 'ਚ ਨਹੀਂ ਕਿ ਅਸੀਂ ਕਿਹਾ ਸੀ ਟੋਰਾਂਟੋ ਤੇ ਅਮਰੀਕਾ ਜ਼ਮੀਨਾਂ ਦੇਵਾਂਗੇ, ਇਹ ਕਿਤੇ ਵੀ ਨਹੀਂ ਕਿਹਾ। ਮੈਨੀਫੈਸਟੋ ਚੱਕ ਲਓ, ਮੈਂ ਦੂਜੀ ਵਾਰ ਜਦੋਂ ਮਿਲਿਆ ਮੈਨੂੰ ਦਿਖਾ ਦਿਓ, ਜੇ ਮੈਂ ਕਿਤੇ ਗਲਤ ਹੋਇਆ ਮੈਂ ਸੌਰੀ ਫੀਲ ਕਰੂੰਗਾ। ਉਹ ਬਿਲਕੁਲ ਨਹੀਂ ਕਿਹਾ ਸੀ ਕਦੇ ਕਿਤੇ।
ਨਹੀਂ, ਜਿਹੜੇ ਪਾਪੂਲਿਸਟ ਵਾਅਦੇ ਨੇ, ਮੈਂ ਇੱਕ ਗੱਲ ਕਰਾਂ, ਜਿਹੜੇ ਪਾਪੂਲਿਸਟ ਵਾਅਦੇ ਨੇ ਉਹ ਤਾਂ ਹੁੰਦੇ ਨੇ ਨਾ। ਪਾਪੂਲਰ ਵਾਅਦੇ ਸਰਕਾਰਾਂ ਕਰਦੀਆਂ ਨੇ, ਪਾਪੂਲਰ ਵਾਅਦੇ ਪਾਰਟੀਆਂ ਕਰਦੀਆਂ ਨੇ। ਮੈਨੀਫੈਸਟੋ 'ਚ ਸਬਸਿਡੀ ਦੀ ਗੱਲ ਆ ਜਾਂ ਹੋਰ ਗੱਲਾਂ ਨੇ, ਤਾਂ ਉਹ ਸਾਰੀਆਂ ਪਾਰਟੀਆਂ ਕਰ ਰਹੀਆਂ ਸੀ। ਗੜਬੜ ਕਿੱਥੇ ਰਹਿ ਗਈ? ਗੜਬੜ ਵਾਅਦੇ ਤਾਂ ਤੁਸੀਂ ਵੀ ਕਰ ਰਹੇ ਸੀ ਨਾ, ਤੁਸੀਂ ਵੀ ਕਿਹਾ ਸੀਗਾ ਕਿ ਚਾਹ ਵੀ ਦੇਵਾਂਗੇ ਇਸ ਵਾਰ, ਚਾਹ ਪੱਤੀ ਵੀ ਦੇਵਾਂਗੇ, ਘਿਓ ਵੀ ਦੇਵਾਂਗੇ।
ਨਹੀਂ, ਵੇਖੋ, ਵਾਅਦੇ ਬਾਅਦ ਨਹੀਂ, ਉਹ ਉਹ ਜਿਹੜੀਆਂ ਹੁੰਦੀਆਂ ਰਿਆਇਤਾਂ, ਕੁਝ ਚੀਜ਼ਾਂ ਵੇਖੋ ਕਰਨ ਵਾਲੀਆਂ ਹੁੰਦੀਆਂ, ਸਰਕਾਰਾਂ ਕਰ ਲੈਂਦੀਆਂ ਹੁੰਦੀਆਂ ਨੇ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸੰਭਵ ਹੀ ਨਹੀਂ ਹੁੰਦੀਆਂ। ਜਿਵੇਂ ਹਰ ਜੀਅ ਨੂੰ ਨੌਕਰੀ ਦੇਵਾਂਗੇ, ਨਹੀਂ ਦੇ ਸਕਦੀ ਕੋਈ ਵੀ ਸਰਕਾਰ ਐਵੇਂ, ਜਿਹੜੇ ਕੋਈ ਕਹਿੰਦਾ ਝੂਠ ਬੋਲਦਾ, ਕੋਈ ਵੀ ਸਰਕਾਰ ਨਹੀਂ ਦੇ ਸਕੂਗੀ, ਨਾ ਅਸੀਂ ਕਦੇ ਕਿਹਾ ਸੀ ਇਵੇਂ ਜੀ ਕਿ ਕਿ ਸਾਰਾ ਕਰਜ਼ਾ ਮਾਫ ਕਰ ਦਿਆਂਗੇ, ਸੰਭਵ ਹੀ ਨਹੀਂ ਹੈਗਾ ਕਿ ਸਟੇਟ ਸਰਕਾਰ ਕੋਲ ਕੋਈ ਪਾਵਰ ਹੀ ਨਹੀਂ ਹੈਗੀ ਕਰਜ਼ਾ ਮਾਫ ਕਰਨ ਦੀ, ਇਹ ਸੰਭਵ ਹੀ ਨਹੀਂ ਹੈਗਾ। ਇਹ ਦੋ ਚੀਜ਼ਾਂ ਨੇ ਵੀ ਕਾਊਂਟ ਕੀਤਾ ਲੋਕਾਂ ਦੇ ਵਿੱਚ, ਨੌਕਰੀ ਦੀ ਬੇਰੁਜ਼ਗਾਰੀ ਕਾਫੀ ਹੈ ਤੇ ਕਰਜ਼ਾ ਵੀ ਹਰੇਕ ਨੱਬੇ ਪਰਸੈਂਟ ਲੋਕਾਂ ਸਿਰ ਕਰਜ਼ਾ, ਉਹ ਦੋ ਚੀਜ਼ਾਂ ਦਾ ਉਹਨਾਂ ਨੇ ਕੀਤਾ। ਬਾਕੀ ਤਾਂ ਚਲੋ ਸਾਡੇ ਤੇ ਦੋਸ਼ ਲਾਏ ਲਾਉਂਦੇ ਹੁੰਦੀ ਹੈ, ਆਪੋਜੀਸ਼ਨ ਪਾਰਟੀ ਦਾ ਰਾਈਟ ਹੀ ਹੈ, ਉਹਨਾਂ ਨੇ ਆਪਦਾ ਦੋਸ਼ ਲਾਇਆ।
ਕੁਝ ਲੀਡਰ ਤੁਹਾਡੇ ਆਫ the record ਇਹ ਗੱਲ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਬਾਦਲ ਪਰਿਵਾਰ ਖਿਲਾਫ ਕਾਫੀ ਗੁੱਸਾ ਸੀ। ਇਸ ਤਰ੍ਹਾਂ ਦੀ ਕੋਈ ਚਰਚਾ ਮੀਟਿੰਗ 'ਚ ਹੋਈ ਹੈ ਜਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਮੀਟਿੰਗ 'ਚ ਇਹੋ ਜਿਹੀ ਕੋਈ ਚਰਚਾ ਨਹੀਂ ਹੋਈ। ਪਿਛਲੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਪਾਰਟੀ ਨੇ ਪੂਰੀ ਸੰਤੁਸ਼ਟੀ ਕੀਤੀ ਹੈ ਕਿ ਬਹੁਤ ਵਧੀਆ ਕੰਮ ਹੋਇਆ, ਇੰਨੇ ਕੰਮ ਹਿਸਟੋਰੀਕਲ ਕੰਮ ਹੋਇਆ ਜਿਹੜੇ ਕਦੇ ਹੋ ਨਹੀਂ ਸਕਦੇ, ਚਾਹੇ ਧਾਰਮਿਕ ਖੇਤਰ ਸੀ, ਚਾਹੇ ਡਿਵੈਲਪਮੈਂਟ ਦਾ ਖੇਤਰ ਸੀ, ਅਮਨ ਸ਼ਾਂਤੀ ਉਹ ਪੂਰੇ ਰੱਖੇ ਨੇ। ਦੂਜੀ ਜਿਹੜੀ ਹੈਗੀ ਹੈ, ਕਿਤੇ ਵੀ ਇਹ ਗੱਲ ਕਿਤੇ ਵੀ ਨਹੀਂ ਆਈ ਵਿੱਚ। ਪਾਰਟੀ ਪ੍ਰਧਾਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਵਿਸ਼ਵਾਸ ਦਾ, ਉਹਨਾਂ ਦੇ ਭਰੋਸੇ ਦਾ ਸਾਰੀ ਪਾਰਟੀ ਨੇ ਪਾਸ ਕੀਤਾ। ਮਤਲਬ
ਕਿਉਂਕਿ ਸਭ ਤੁਹਾਡੀ ਕਾਰ, ਮੈਂ ਤੁਹਾਨੂੰ ਮਿਲਿਆ ਸੀ ਚੋਣਾਂ 'ਚ, ਤੁਹਾਡਾ ਇੰਟਰਵਿਊ ਕੀਤਾ ਸੀ ਤੁਹਾਡੇ ਘਰ, ਤੁਸੀਂ ਕਿਹਾ ਸੀ, ਤੁਸੀਂ ਬੜੇ ਕੌਨਫੀਡੈਂਟ ਸੀ, ਤੁਸੀਂ ਕਹਿੰਦੇ ਸੀ ਬਹੁਤ ਵੱਡਾ ਮਾਰਜਨ ਮੇਰਾ ਰਹੂਗਾ।
ਜੀ ਜੀ ਜੀ
ਤੁਹਾਡੇ ਹਲਕੇ 'ਚ ਕੀ ਗੜਬੜ ਹੋਈ?
ਵੇਖੋ, ਹੈਰਾਨੀ ਤੇ ਇਸ ਗੱਲ ਦੀ ਹੁੰਦੀ ਹੈ ਕਿ ਚੁੱਪ ਵੋਟ ਜਿਹੜੀ ਪੈ ਗਈ ਹੈ ਉਹਦਾ ਪਤਾ ਨਹੀਂ ਸੀ ਲੱਗ ਰਿਹਾ। ਇਕੱਠ ਜਿਹੜੇ ਹੁੰਦੇ ਸੀ ਸਾਡੇ ਉਦੋਂ ਵੀ ਵੱਡੇ ਹੁੰਦੇ ਸੀ, ਉਹਨਾਂ ਦੇ ਸਾਡੇ ਅੱਧੇ ਇਕੱਠ ਵੀ ਨਹੀਂ ਸੀ ਹੁੰਦੇ। ਤੁਸੀਂ ਹੈਰਾਨ ਹੋਵੋਗੇ, ਹਾਰਨ ਤੋਂ ਬਾਅਦ ਤਾਂ ਜਿਹੜੇ ਆਮ ਲੋਕ ਆਉਂਦੇ ਨਹੀਂ ਨਾ ਹੁੰਦੇ, ਭੱਜ ਜਾਂਦੇ ਨੇ। ਹਾਰਨ ਤੋਂ ਬਾਅਦ ਮੈਂ ਮੀਟਿੰਗ ਚੌਥੇ ਰੱਖੀ ਸੀ ਇੱਕ ਪਿੰਡ, ਮੈਂ ਤੁਹਾਨੂੰ ਫੋਟੋਆਂ ਵਿਖਾ ਦੇਣਾ, ਮੇਰੇ ਕੋਲ ਮੋਬਾਈਲ 'ਚ ਹੈਗੀਆਂ। ਇੰਨਾ ਵੱਡਾ ਇਕੱਠ, ਗੁਰਦੁਆਰਾ ਸਾਡਾ ਬਹੁਤ ਵੱਡਾ ਹੈ, ਅਸੀਂ ਉਹਦੇ 'ਚ ਇਕੱਠ ਰੱਖਿਆ। ਬੰਦੇ ਕਹਿੰਦੇ ਜੀ ਗਿਆਰਾਂ ਵਜੇ ਬਹੁਤ ਜ਼ਿਆਦਾ ਲੋਕ ਆ ਗਏ, ਗੁਰਦੁਆਰੇ 'ਚ ਨਹੀਂ ਹੋ ਸਕਦਾ ਇੰਨਾ ਇਕੱਠ। ਮੈਂ ਕਿਹਾ ਬਾਹਰ ਲਾ ਲਓ, ਦਰੀਆਂ ਵਿਛਾਈਆਂ ਮੌਕੇ ਤੇ ਲਿਆ ਕੇ ਦੋ ਕਨਾਲਾਂ ਜਗ੍ਹਾ 'ਚ ਦਰੀਆਂ ਵਿਛਾ ਕੇ ਇਕੱਠ ਕੀਤਾ। ਉਹਦੇ 'ਚ ਵੀ ਜਿੰਨਾ ਭਰ ਕੇ ਵੀ ਫਿਰ ਵੀ ਖੜੇ ਸੀ ਲੋਕ। ਹੁਣ ਕਿਵੇਂ ਮੰਨੀਏ ਕਿ ਹਾਰਨ ਤੋਂ ਬਾਅਦ ਵੀ ਜੇ ਪੰਜ ਹਜ਼ਾਰ ਤੋਂ ਉੱਤੇ ਬੰਦਾ ਪਿੰਡ ਮਲੂਕੇ ਉਹੀ ਆ ਜਾਂਦਾ ਟੈਲੀਫੋਨਾਂ ਤੇ, ਹੁਣ ਸਾਡੇ ਗਲੇ ਫਿਰ ਉਤਰਦੀ ਨਹੀਂ ਹਾਰ ਕਿਵੇਂ?
ਗੁਰਪ੍ਰੀਤ ਕਾਂਗੜ ਨੂੰ ਕਿਉਂ ਪੈ ਗਈਆਂ ਵੋਟਾਂ?
ਵੀ ਚੁੱਪ ਕਰਕੇ ਮੈਨੂੰ ਤਾਂ ਲੱਗਦਾ ਵੀ ਲੋਕਾਂ ਦੇ ਇਹਨਾਂ ਦਾ ਜਿਹੜਾ ਨਾਅਰਾ ਸੀਗਾ ਕਰਜ਼ਾ ਮਾਫੀ ਦਾ ਤੇ ਨੌਕਰੀਆਂ ਦਾ, ਇਹ ਨਾਅਰਾ ਇਹਨਾਂ ਦਾ ਚੱਲ ਗਿਆ। ਜਿਹੜਾ ਨੌਜਵਾਨ ਬੇਰੁਜ਼ਗਾਰ ਸੀਗਾ ਉਹ ਵੀ ਉਧਰ ਵੋਟਾਂ ਪਾ ਗਿਆ। ਕਿਸਾਨ ਜਿਹੜਾ ਕਰਜ਼ਾ ਜਿਹਦੇ ਸਿਰ ਵੀਹ ਪੱਚੀ ਪਰਸੈਂਟ ਵੀਹ ਪਰਸੈਂਟ ਕਿਸਾਨ ਵੀ ਉਧਰ ਵੋਟਾਂ।
ਦੋ ਹਜ਼ਾਰ ਉੱਨੀ 'ਚ ਤੁਸੀਂ ਕਿਹੜਾ ਨਾਅਰਾ ਲੈ ਕੇ ਆ ਰਹੇ ਹੋ?
<laughs> ਜਦੋਂ ਦੋ ਹਜ਼ਾਰ ਦੋ ਹਜ਼ਾਰ ਉੱਨੀ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਦੇ ਹਲੇ ਹੈਗਾ ਦੋ ਸਾਲ, ਉਦੋਂ ਨੂੰ ਬਣ ਗਿਆ।
ਕੋਈ ਨਵਾਂ ਜਿਹਾ ਨਾਅਰਾ, ਵਧੀਆ ਜਿਹਾ ਨਾਅਰਾ ਲੈ ਕੇ ਆਓ ਨਾ। ਦੋ ਹਜ਼ਾਰ ਬਾਈ ਲਈ ਕੋਈ ਨਾਅਰਾ ਸੋਚਿਆ ਹੋਵੇ ਅੱਜ?
ਨਹੀਂ ਨਹੀਂ, ਦੋ ਹਜ਼ਾਰ ਉੱਨੀ ਜਦੋਂ ਨੂੰ ਆਏਗਾ ਉਹ ਤਾਂ ਕਾਂਗਰਸ ਦੇ ਜਿੰਨੇ ਨਾਅਰੇ ਲਾਏ ਆ, ਜਿੰਨੇ ਝੂਠ ਬੋਲੇ ਆ, ਇਹ ਸਾਰੇ ਲੋਕਾਂ 'ਚ ਨੰਗੇ ਹੋ ਜਾਣਗੇ। ਲੋਕ ਸਾਨੂੰ ਮੱਲੋ ਮੱਲੀ ਜਿਤਾ ਦੇਣਗੇ ਸਾਰੇ ਦੋ ਹਜ਼ਾਰ ਉੱਨੀ ਵਾਲੇ।
ਫਿਰ ਵੀ ਕੋਈ ਸੋਚਿਆ ਹੋਵੇ ਨਾਅਰਾ ਦੋ ਹਜ਼ਾਰ ਬਾਈ ਲਈ?
ਨਹੀਂ, ਉਹ ਨੇੜੇ ਜਦੋਂ ਇਲੈਕਸ਼ਨ ਆਏਗੀ ਉਦੋਂ ਸੋਚਾਂਗੇ ਜ਼ਰੂਰ। ਹਲੇ ਤਾਂ ਇਲੈਕਸ਼ਨ ਦੇ ਵਿੱਚ ਦੋ ਸਾਲ ਪਏ ਨੇ। ਇਹਨਾਂ ਦੇ ਜੋ ਕਾਂਗਰਸ ਨੇ ਝੂਠ ਬੋਲਿਆ ਲੋਕਾਂ 'ਚ, ਕੰਮ ਤਾਂ ਕੋਈ ਹੋਣਾ ਨਹੀਂ, ਤੇ ਉਹ ਸਾਨੂੰ ਇਹਦਾ ਹੀ ਬੈਨੀਫਿਟ ਮਿਲ ਜਾਏਗਾ, ਲੋੜ ਹੀ ਨਹੀਂ ਪੈਣੀ। ਡਿਵੈਲਪਮੈਂਟ ਦੇ ਉੱਤੇ ਲੋਕੀ ਵੋਟਾਂ ਪਾਉਣਗੇ ਦੋ ਹਜ਼ਾਰ ਉੱਨੀ ਜਿਹੜੀ ਪਿੱਛੇ ਅਸੀਂ ਕੀਤੀ ਹੈ, ਤੇ ਜੋ ਕਾਂਗਰਸ ਨੇ ਝੂਠ ਬੋਲਿਆ ਇਹ ਨੰਗੇ ਹੋ ਜਾਣਗੇ ਦੋ ਹਜ਼ਾਰ ਉੱਨੀ ਤੋਂ ਪਹਿਲਾਂ, ਕਿਉਂਕਿ ਹੋਣਾ ਹੀ ਕੁਝ ਨਹੀਂ।
ਇਹ ਸਨ Sikandar Singh Malooka, ਜਿਹੜੇ ਕਹਿ ਰਹੇ ਨੇ ਕਿ ਕਾਂਗਰਸੀ ਬੇਨਕਾਬ ਹੋ ਜਾਣਗੇ ਤੇ ਅਗਲੀ ਵਾਰ ਫਿਰ ਅਕਾਲੀ ਦਲ ਸੱਤਾ 'ਚ ਆਏਗਾ ਤੇ ਅਕਾਲੀ ਦਲ ਦੀ ਜਿੱਤ ਹੋਏਗੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, A B P news, Chandigarh.